ਨਾ ਲੋਕਰ, ਨਾ ਟਰੰਕ, ਨਾ ਸੰਦੂਕ, ਵਾਸ਼ਿੰਗ ਮਸ਼ੀਨ 'ਚ ਭਰ ਰੱਖੇ ਸੀ ਕਰੋੜਾਂ ਰੁਪਏ। ਜੀ ਹਾਂ, ਇਹ ਤਸਵੀਰਾਂ ਹੈਰਾਨ ਕਰ ਦੇਣ ਵਾਲੀਆਂ ਨੇ, ਜਿੱਥੇ ਕਿ ਈਡੀ ਨੂੰ ਛਾਪੇਮਾਰੀ ਦੌਰਾਨ ਮਸ਼ੀਨ ਦੇ ਵਿੱਚੋਂ ਪੰਜ ਪੰਜ ਸੌ ਦੇ ਨੋਟਾਂ ਦੀਆਂ ਹਜ਼ਾਰਾਂ ਗੱਦੀਆਂ ਬਰਾਮਦ ਹੋਈਆਂ ਨੇ, ਜਿਸ ਨੂੰ ਦੇਖ ਕੇ ਖੁਦ ਈਡੀ ਦੇ ਵੀ ਹੋਸ਼ ਉੱਡ ਗਏ। ਵਪਾਰੀ ਨੇ ਨੋਟਾਂ ਦੀਆਂ ਗੱਦੀਆਂ ਨੂੰ ਛੁਪਾਉਣ ਲਈ ਨਾ ਹੀ ਕਿਸੇ ਟਰੰਕ ਦਾ ਇਸਤੇਮਾਲ ਕੀਤਾ ਅਤੇ ਨਾ ਹੀ ਕਿਸੇ ਲੋਕਰ ਦਾ, ਸਗੋਂ ਉਸ ਨੇ ਕਰੋੜਾਂ ਦੀਆਂ ਇਹ ਨੋਟਾਂ ਦੀਆਂ ਗੱਦੀਆਂ ਵਾਸ਼ਿੰਗ ਮਸ਼ੀਨ 'ਚ ਲੁਕਾ ਰੱਖੀਆਂ ਸੀ। ਦਰਅਸਲ ਈਡੀ ਨੂੰ ਗੁਪਤ ਸੂਚਨਾ ਮਿਲੀ ਸੀ, ਜਿਸ ਦੇ ਆਧਾਰ ਤੇ ਉਸ ਨੇ ਉੱਨੀ ਸੌ ਨੜਿੰਨਵੇਂ ਫੇਮਾ ਐਕਟ ਦੇ ਤਹਿਤ ਇਸ ਮਾਮਲੇ 'ਚ ਵੱਡੀ ਕਾਰਵਾਈ ਕੀਤੀ। ਈਡੀ ਨੇ ਮੰਗਲਵਾਰ ਨੂੰ ਕੈਪਰੀਕੋਰਨੀਅਰ Shipping and Logistic Private Limited ਅਤੇ ਉਸ ਦੇ ਨਿਰਦੇਸ਼ਕ ਵਿਜੇ ਕੁਮਾਰ ਸ਼ੁਕਲਾ ਦੇ ਟਿਕਾਣਿਆਂ ਤੇ ਛਾਪੇਮਾਰੀ ਕੀਤੀ, ਜਿਸ ਦੌਰਾਨ ਈਡੀ ਨੂੰ ਵੱਡੀ ਸਫਲਤਾ ਮਿਲੀ। ਈਡੀ ਨੇ ਇਹ ਸਭ ਕਾਰਵਾਈ ਦਿੱਲੀ, ਹੈਦਰਾਬਾਦ, ਮੁੰਬਈ, ਕੁਰੂਕਸ਼ੇਤਰ ਅਤੇ ਕੋਲਕਾਤਾ ਆਦਿ ਸ਼ਹਿਰਾਂ 'ਚ ਕੀਤੀ, ਜਿੱਥੇ ਕਿ ਈਡੀ ਦੇ ਹੱਥ ਵੱਡੀ ਸਫਲਤਾ ਲੱਗੀ। ਈਡੀ ਨੂੰ ਇਸ ਵਾਸ਼ਿੰਗ ਮਸ਼ੀਨ ਵਿੱਚੋਂ ਦੋ ਦਸ਼ਮਲਵ ਪੰਜ ਚਾਰ ਕਰੋੜ ਰੁਪਏ ਦੀ ਨਕਦੀ ਬਰਾਮਦ ਹੋਈ ਹੈ। ਇਸ ਤੋਂ ਇਲਾਵਾ ਈਡੀ ਨੇ ਤਲਾਸ਼ੀ ਦੇ ਦੌਰਾਨ ਕਰੋੜਾਂ ਰੁਪਏ ਦੀ ਇਹ ਨਕਦੀ ਤਾਂ ਬਰਾਮਦ ਕੀਤੀ ਹੀ, ਉੱਥੇ ਹੀ ਜਾਂਚ ਏਜੰਸੀ ਨੇ ਸੰਤਾਲੀ ਬੈਂਕ ਅਕਾਊਂਟ ਵੀ ਫਰੀਜ਼ ਕਰ ਦਿੱਤੇ ਨੇ ਅਤੇ ਇਸ ਪੂਰੀ ਰਕਮ ਨੂੰ ਜ਼ਬਤ ਕਰ ਲਿਆ ਹੈ। ਹਾਲਾਂਕਿ ਇਸ ਮਾਮਲੇ 'ਚ ਈਡੀ ਨੇ ਫਿਲਹਾਲ ਵਧੇਰੇ ਜਾਣਕਾਰੀ ਦੇਣ ਤੋਂ ਇਨਕਾਰ ਕਰ ਦਿੱਤਾ ਹੈ, ਪਰ ਈਡੀ ਨੇ ਟਵੀਟ ਕਰਕੇ ਇਹਨਾਂ ਪੈਸਿਆਂ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਜੀ ਹਾਂ, ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਦਿੱਲੀ, ਮੁੰਬਈ, ਕੋਲਕਾਤਾ, ਕੁਰੂਕਸ਼ੇਤਰ ਅਤੇ ਹੈਦਰਾਬਾਦ 'ਚ ਈਡੀ ਵੱਲੋਂ ਛਾਪੇਮਾਰੀ ਕੀਤੀ ਗਈ ਸੀ, ਜਿੱਥੇ ਕਿ ਇੱਕ ਸ਼ਿਪਿੰਗ ਕੰਪਨੀ ਦੇ ਮਾਲਕ ਦੇ ਘਰੋਂ ਈਡੀ ਨੂੰ ਕਰੋੜਾਂ ਰੁਪਏ ਬਰਾਮਦ ਹੋਏ ਨੇ। ਇਹ ਸਾਰੇ ਪੈਸੇ ਸ਼ਿਪਿੰਗ ਕੰਪਨੀ ਦੇ ਮਾਲਕ ਵੱਲੋਂ ਇੱਕ ਵਾਸ਼ਿੰਗ ਮਸ਼ੀਨ 'ਚ ਲੁਕਾ ਕੇ ਰੱਖੇ ਗਏ ਸੀ, ਜਿਸ ਦੀਆਂ ਕਿ ਤਸਵੀਰਾਂ ਵੀ ਈਡੀ ਵੱਲੋਂ ਸ਼ੇਅਰ ਕੀਤੀਆਂ ਗਈਆਂ ਨੇ। Bureau report, Central Punjab T V.